ਹਨੇਕ ਗਾਣੇ ਇਹ ਜੀ ਵੀ ਆਣਾ ਰਹੀ ਛਿਰਤੇ ਤਾਲ ਤੇ ਤੋੜ ਆਈ ਪੀਐਸ ਅੱਡੇ ਗੋਸਰਵਾਨ ਤੇ ਬੱਤਾਰਕ ਕਰੇ ਅਬ ਬਾਗੀ ਕੋਰਸ ਹੋਰ ਅੱਗੇ ਜਾ ਰਹਾ ਹੈ ਜਬਾਤ ਤੇ ਜਾਂਦਾ ਸਾਈਵਾਲ ਜਿਨਾਂ ਨੂੰ ਹਰ ਇੱਕ ਬੱਠੇ ਦਾ ਪਤਾ ਹੈ ਹਰ ਇੱਕ ਥਗਾਰੇ ਦਾ ਪਤਾ ਹੈ और जानकारी देते रहे हैं सबसे साफ सरदार रणवीर सिंह अपने जिले में बैठे दे टूर्नामेंट दे दे देख के सारिया रोकनी नहीं चाहिए बच्चा इना थोड़े बच्चे जोश है इना थोड़े बच्चे कम है वेरी गुड अच्छा लग रहा है बहुत ही सत्कार के नाल पी ए जी लुधियाना रेंज ਕੰਮ ਨਹੀਂ ਕਰਨੀ ਕੋਈ। ਸੁਭਿਆ ਜੀ। ਆਹ ਸਰਵਿਸ। ਆ ਮੱਲੇ ਸਾਹ ਦੇ ਨਾਮ ਦੇ ਨਾਲ ਇਹਨਾਂ ਨੂੰ ਉਤਾਨ ਦਿੱਤਾ ਸਮੋ। ਇੱਕ ਆ ਸਨੈਪ ਆ ਮਨੇ। ਲੋਕ ਆ। ਮੇਰੇ ਨਾਲ ਜੀ ਮੇਨ ਸਿੰਘ। ਜਦ ਮੀਨ ਜੀ ਵੀ ਫੋਟੋਆਂ ਪਾਉਂਦੇ ਤੇ ਉਹ تین ਦੇਖਣਾ ਚਾਹਾਂਗੇ। ਹਨਾ ਜੀ। ਨਾ ਨਾ 16 ਸਾਲ ਮਾਣ ਜਣੀ 1 ਤੇ 6 7 ਹਾਂ ਉਦੋਂ ਵੀ ਲੱਗ ਗਿਆ ਮਸਨ ਖਾਨਸਾਰਾ ਦੇ ਵਿੱਚ ਜਾ ਕੇ ਤੇਰੇ ਕੰਨ ਦੇ ਚੁੜਾਈ ਕਰ ਲੈ ਜੱਟ ਦੇ ਨਾਲ ਦੇ ਸ੍ਰੀਏ ਸਾਡੇ ਸਨਮਾਨ ਦੇ ਵਿੱਚ ਜਿਹੜਾ ਕਿ ਉਹ ਆਪਣਾ ਇਨਾ ਪਰਜੂਮੇ ਬਾਬਾ ਸਮਾਹ ਤੋਂ ਅੱਡੇ ਲਈ ਕੱਟ ਕੇ ਆਈ ਲਗਾਤਾਰ ਸਰਕਾਰ ਉਪਰਲਾ ਕਰ ਰਹੀ ਹੈ ਨੌਜਵਾਨਾਂ ਨੂੰ ਜੜਾ ਨਸ਼ੇ ਤੋਂ ਦੂਰ ਕਰਨ ਲਈ ਸਕੂਲ ਜਿਹੜਾ ਜਿਹੜਾ ਇਹ ਵਿਵਾਨਾ ਦਿਹਤੀ ਪੁਲਿਸ ਵੱਲੋਂ ਮਾਨਯੋਗ ਸੀਐਨ ਸਾਹਿਬ ਅਤੇ ਡੀਜੀਪੀ ਸਾਹਿਬ ਦੀ ਹਦਾਇਤਾਂ ਦੇ ਅਨੁਸਾਰ ਜਿੱਥੇ ਨਸ਼ਾ ਵਿਰੋਧੀ ਅੰਸਰਾਂ ਦੇ ਖਿਲਾਫ ਇੱਕ ਸਖਤ ਮਹਿੰਮ ਚਲਾਈ ਜਾ ਰਹੀ ਹੈ ਉਸ ਦੇ ਨਾਲ ਹੀ ਪਬਲਿਕ ਨੂੰ ਯੂਥ ਨੂੰ ਇਸ ਕੈਂਪੇਨ ਨਾਲ ਜੋੜਨ ਦੇ ਲਈ ਸਾਡੇ ਵੱਲੋਂ ਲੁਧਿਆਣਾ ਦਿਹਤੀ ਪੁਲਿਸ ਵੱਲੋਂ ਇੱਕ ਛੋਟਾ ਜਿਹਾ ਉਪਰਾਲਾ ਕੀਤਾ ਗਿਆ ਹੈ ਇਸ ਵਿੱਚ ਅੱਜ ਤੋਂ ਇਹਨਾਂ ਨੇ ਬਾਸਕਟਬਾਲ ਦੇ ਮੈਚੇਸ ਕਰਾਏ ਹਨ ਤੇ ਜਿਹਦੇ ਥ्रू ਅਸੀਂ ਇੱਕ ਇਹ ਸੰਦੇਸ਼ ਦੇਣਾ ਚਾਹੁੰਦੇ ਹਾਂ ਕਿ ਪੰਜਾਬ ਸਿਰਫ ਨਸ਼ਾ ਲਈ ਹੀ ਨਹੀਂ ਤਦੇ ਵੀ ਜਾਣਿਆ ਗਿਆ ਅਸੀਂ ਹਮੇਸ਼ਾ ਤੋਂ ਬਹੁਤ ਤਗੜੇ ਨੈਸ਼ਨਲ ਇੰਟਰਨੈਸ਼ਨਲ ਲੈਵਲ ਦੇ ਸਪੋਰਟਸ ਪਲੇਅਰ ਪੰਜਾਬ ਦਿੰਦਾ ਰਿਹਾ ਇਸ ਦੇਸ਼ ਨੂੰ ਤੇ ਇੰਟਰਨੈਸ਼ਨਲ ਲੈਵਲ ਤੇ ਵੀ ਅਸੀਂ ਉਸੇ ਇੱਕ ਆਪਣੀ ਪ੍ਰਥਾ ਨੂੰ ਅੱਗੇ ਲੈ ਕੇ ਜਾਣਾ ਚਾਹੁੰਦੇ ਹਾਂ ਇਹ ਸਾਡਾ ਇਸੇ ਵਿੱਚ ਇੱਕ ਛੋਟਾ ਜਿਹਾ ਉਪਰਾਣਾ ਹੈ ਜਿਸ ਵਿੱਚ ਸਾਨੂੰ ਲੋਕਲ ਪਿੰਡ ਦੀ ਪੰਚਾਇਤ ਨੇ ਵੀ ਆਪਣਾ ਸਪੋਰਟ ਦਿੱਤਾ ਤੇ ਅਸੀਂ ਇਸ ਦੇ ਵਿੱਚ ਇੱਕ ਇਹ ਆਪਣਾ ਐਫਮਪੂਰ ਕੈਂਪੂ ਟੂਰਨਾਮੈਂਟ ਵੀ ਕਿਤੇ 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 ਕੀਤੀ ਸੀ ਇਹਦੇ ਲਈ ਇਹ ਇਸ ਤੋਂ ਪਹਿਲਾਂ ਵੀ ਲੁਧਿਆਣਾ ਦਿਹਾਤੀ ਪੁਲਿਸ ਵੱਲੋਂ ਆਪਣੇ ਜ਼ਿਲ੍ਹਾ ਦੇ ਵਿੱਚ ਵੱਖ-ਵੱਖਰੇ ਪਿੰਡਾਂ ਦੇ ਵਿੱਚ ਇਸ ਤਰ੍ਹਾਂ ਦੇ ਕਈ ਹੋਰ ਮੈਚੇਜ਼ ਵੀ ਕਰਾਏ ਗਏ ਹਨ ਤੇ ਆਉਣ ਵਾਲੇ ਸਮੇਂ ਦੇ ਵੀ ਜਿਹੜੀ ਇਹ ਸਾਡੀ ਕੈਂਪੇਨ ਹੈ ਇਹ ਸਿਰਫ ਸਾਡੇ ਰੇਂਜ ਦੀ ਜਾਂ ਲੁਧਿਆਣਾ ਦਿਹਾਤੀ ਪੁਲਿਸ ਦੀ ਨਹੀਂ ਹੈਗੀ ਇਹ ਪੂਰੇ ਪੰਜਾਬ ਵਿੱਚ ਇਸ ਤਰ੍ਹਾਂ ਦੇ ਹਰੇਕ ਜ਼ਿਲ੍ਹੇ ਦੇ ਵਿੱਚ ਆਉਣ ਵਾਲੇ ਟਾਈਮ ਦੇ ਵਿੱਚ ਵੀ ਤੇ ਪਿੱਛੇ ਵੀ ਸਾਡੇ ਇਹ ਐਂਟੀ ਡਰਗ ਕੈਂਪੇਨਸ ਚਲਾਏ ਜਾ ਰਹੇ ਹਨ ਮੈਂ ਆਮ ਤੌਰ ਤੇ ਸਰਚ ਵੀ ਆਨ ਵੀ ਚਲਾਏ ਜਾਂਦੇ ਨੇ ਤੇ ਨੌਜਵਾਨਾਂ ਨੂੰ ਵੀ ਸਾਇਕ ਕੀਤਾ ਜਾ ਰਿਹਾ ਜੀ ਮੈਂ ਉਹੀ ਦੱਸਿਆ ਤੁਹਾਨੂੰ ਕਿ ਅਸੀਂ ਦੋ ਤਰਫ ਤੋਂ ਕੰਮ ਕਰ ਰਹੇ ਹਾਂ ਜੀ ਇੱਕ ਤ ਹੈਗਾ ਕਿ ਜਿੱਥੇ ਅਸੀਂ ਨਸ਼ਾ ਵੇਚਣ ਵਾਲਿਆਂ ਦੇ ਖਿਲਾਫ ਸਖਤੀ ਕਰਨਾ ਚਾ ਰਹੇ ਹਾਂ ਸਖਤੀ ਕਰ ਵੀ ਰਹੇ ਹਾਂ ਉਸ ਦੇ ਨਾਲ ਹੀ ਜਿਸ ਯੂਥ ਨੂੰ ਅਸੀਂ ਇਸ ਤੋਂ ਬਚਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿਉਂਕਿ ਇਹ ਇਹਦੇ ਵਿੱਚ ਅਵੇਅਰਨੈਸ ਹੀ ਸਭ ਤੋਂ ਵੱਡੀ ਚੀਜ਼ ਹੈ ਜੇ ਬੱਚੇ ਨੂੰ ਪਤਾ ਹੈ ਕਿ ਇਹ ਮਾੜੀ ਚੀਜ਼ ਹੈ ਉਹ ਇਸ ਵਾਰ ਜਾਏਗਾ ਹੀ ਨਹੀਂ ਸੋ ਬਾੜੀ ਚੀਜ਼ ਤੋਂ ਹਟਾਉਣ ਦੇ ਲਈ ਤੇ ਦੂਜਾ ਜਿਹੜਾ ਮੈਂ ਤੁਹਾਨੂੰ ਦੱਸਿਆ ਕਿ ਪੰਜਾਬ ਹਮੇਸ਼ਾ ਤੋਂ ਹੀ ਦੇਸ਼ ਲੈਵਲ ਤੇ ਅੰਤਰ ਅੰਤਰਰਾਸ਼ਟਰੀ ਲੈਵਲ ਤੇ ਆਪਣੇ ਸਪੋਰਟਸ ਪਰਸਨ ਭੇਜਦਾ ਰਿਹਾ ਹੈ ਅਸੀਂ ਚਾਹ ਰਹੇ ਹਾਂ ਕਿ ਉਸ ਦੇ ਵਿੱਚ ਅਸੀਂ ਇਸ ਤਰ੍ਹਾਂ ਦੇ ਗਰਾਊਂਡਸ ਜੋ ਕਿ ਸਰਕਾਰ ਵੱਲੋਂ بڑے ਪਿੰਡਾਂ ਦੇ ਵਿੱਚ ਹੀ ਬਣਾਏ ਗਏ ਹਨ ਉਹਦੇ ਵਿੱਚ ਆਪਣੇ ਪੁਲਿਸ ਨੂੰ ਨਾਲ ਲੈ ਕੇ ਇੱਕ ਮੁਹਿੰਮ ਚਲਾ ਸਕੀਏ ਜਿਸ ਦੇ ਵਿੱਚ ਕਿ ਅਸੀਂ ਜ਼ਿਆਦਾ ਤੋਂ ਜ਼ਿਆਦਾ ਯੂਥ ਨੂੰ ਸਪੋਰਟਸ ਦੇ ਨਾਲ ਜੋੜ ਪਾਈਏ ਥੈਂਕ ਯੂ ਜਿਸ ਤਰ੍ਹਾਂ ਤੁਹਾਨੂੰ ਪਤਾ ਹੀ ਹੈ ਕਿ ਪੰਜਾਬ ਲੈਵਲ ਦੇ ਵਿੱਚ ਐਂਟੀ ਡਰਗ ਕੈਂਪੇਨ ਜਿਹੜਾ ਹੈਗਾ ਹੈ ਦੇ ਤਹਿਤ ਵੱਖਰੀ ਵੱਖਰੀ ਜ਼ਿਲ੍ਹਿਆਂ ਦੇ ਵਿੱਚ ਅਵੇਅਰਨੈਸ ਕੈਂਪੇਨ ਜਿਹੜਾ ਹੈਗਾ ਉਹ ਚਲਾਇਆ ਜਾ ਰਿਹਾ ਹੈਗਾ ਇਸੇ ਸੰਬੰਧ ਦੇ ਵਿੱਚ ਅੱਜ ਲੁਧਿਆਣਾ ਦੇ ਹਾਤੀ ਦੇ ਵਿੱਚ ਪਿੰਡ ਗੂੜੇ ਦੇ ਵਿੱਚ ਡਰਗ ਅਵੇਅਰਨੈਸ ਦੇ ਵਾਸਤੇ ਯੂਥ ਦੇ ਲਈ ਇੱਕ ਬਾਸਕਟਬਾਲ ਟੂਰਨਾਮੈਂਟ ਜਿਹੜਾ ਕਰਾਇਆ ਗਿਆ ਹੈ ਜਿਹਦੇ ਵਿੱਚ ਇਹ ਫਾਈਨਲ ਜਿਹੜਾ ਮੈਚ ਹੈਗਾ ਉਹ ਅੱਜ ਹੋ ਰਿਹਾ ਹੈ ਇਸ ਇਵੈਂਟ ਦਾ ਮਕਸਦ ਹੈਗਾ ਕਿ ਆਪਾਂ ਜੋ ਯੂਥ ਹੈਗੇ ਉਹਨਾਂ ਨੂੰ ਸਪੋਰਟਸ ਦੇ ਵੱਲ ਖਿੱਚ ਸਕੀ ਤਾਂ ਕਿ ਉਹ ਡਰੱਗਸ ਦੀ ਚਪੇਟ ਤੋਂ ਬਚ ਸਕੇ ਜੀ ਪਰ ਕੰਟੀਨਿਊਟੀ ਲੂਗਾ ਜੀ ਇਹ ਜਾਂ ਜੀ ਜੀ ਪੂਰੀ ਥਰੂਆਊਟ ਤੋਂ 2-3 ਮਹੀਨੇ ਜਿਹੜਾ ਹੈਗਾ ਅਵੇਅਰਨੈਸ ਕੈਂਪੇਨ ਚੱਲਦਾ ਰਹੇ ਔਰ ਵੀ ਪਿੰਨਾਂ ਚ ਲਾ ਜਾਣਗੇ ਹਾਂਜੀ ਹਾਂਜੀ ਬਿਲਕੁਲ ਜੀ ਇਹ ਸਾਡਾ ਪੂਰਾ ਇੱਕ ਚਾਰਟ ਬਣਿਆ ਹੋਇਆ ਹੈਗਾ ਲੋਕ ਤਾਂ ਕਹਿੰਦਾ ਵਧੀਆ ਸਹਿਯੋਗ ਦੇ ਗਏ ਸਾਰੇ ਜੁੜੇ ਹੋਏ ਹੈਗੇ ਆ ਸਾਡੀ ਅਪੀਲ ਵੀ ਹੈਗੀ ਹੈ ਕਿ ਤੁਸੀਂ ਪੁਲਿਸ ਦੇ ਨਾਲ ਰਲ ਕੇ ਦਰਸ ਦੀ ਜਿਹੜੀ ਪ੍ਰੋਬਲਮ ਹੈ ਉਹਨੂੰ ਠੀਕ ਕਰ ਸਕੀਏ ਸਰ ਲਗਾਤਾਰ ਸਰਚ ਵੀ ਅੰਗਰੇਜ਼ੀ ਚੱਲੀ ਆ ਇਸ ਨਾਲ ਨਾਲ ਜਿਹੜੇ ਨੌਜਵਾਨ ਨੇ ਉਹਨਾਂ ਨੂੰ ਕਾਫੀ ਚਾਹੀਤੀ ਸਜ਼ਾ ਜੀ ਡਰੱਗਸ ਦੇ ਰਿਗਾਰਡਿੰਗ ਜੋ ਪੰਜਾਬ ਪੁਲਿਸ ਦੀ ਸਟ੍ਰੈਟਜੀ ਹੈ ਉਹ ਤਿੰਨ ਹਿੱਸਿਆਂ ਦੇ ਵਿੱਚ ਆਪਾਂ ਕਰ ਸਕਦੇ ਹਾਂ ਪਹਿਲੀ ਹੈਗੇ ਜੇ ਇਨਫੋਰਸਮੈਂਟ ਜਿਹਦੇ ਤਹਿਤ ਜਿਹੜੇ ਕੈਚੂ ਆਪਰੇਸ਼ਨਸ ਤੇ ਹੋਰ ਇਵੈਂਟਸ ਹੁੰਦੇ ਹੈਗੇ ਦੂਸਰਾ ਹੈਗਾ ਡੀ ਐਡਿਕਸ਼ਨ ਉਹਦੇ ਵਿੱਚ ਜੋ ਨੌਜਵਾਨ ਜੋ ਬੰਦੇ ਹੈਗੇ ਜੋ ਡੀ ਐਡਿਕਸ਼ਨ ਕਰਨਾ ਚਾਹੁੰਦੇ ਉਹਨਾਂ ਦੀ ਮਦਦ ਕੀਤੀ ਜਾਂਦੀ ਹੈਗੀ ਤਾਂ ਡੀ ਐਡਿਕਸ਼ਨ ਸੈਂਟਰਸ ਦੇ ਵਿੱਚ ਇਹਨਾਂ ਨੂੰ ਭਾਗੀ ਕਰਾਇਆ ਜਾਂਦਾ ਹੈ ਤੀਸਰਾ ਹੈਗਾ ਜੀ ਪ੍ਰੀਵੈਂਸ਼ਨ ਪ੍ਰੀਵੈਂਸ਼ਨ ਤਾਂ ਆਈਆਂ ਜੇ ਅਵੇਅਰਨੈਸ ਹੈ ਅਵੇਅਰਨੈਸ ਵਾਸਤੇ ਸਾਡੇ ਜਿਹੜੇ ਕੈਂਪਸ ਲਗਾਏ ਜਾਂਦੇ ਤੇ ਸਪੋਰਟਸ ਇਵੈਂਟਸ ਕਰਾਇਆ ਜਾਂਦੇ ਇਸੇ ਤਰ੍ਹਾਂ ਜਿਹੜਾ ਹੈਗਾ ਅੱਜ ਇਵੈਂਟ ਕਰਾਇਆ ਜਾ ਰਿਹਾ ਹੈ ਉਸਰੇ ਪਿੰਡ ਦੇ ਸਪੋਰਟ ਕਲੱਬ ਵੀ ਆਪਣੇ ਤੌਰ ਤੇ ਡਿਫਰੈਂਟ ਲੈਵਲ ਦੇ ਟੂਰਨਾਮੈਂਟ ਕਰਵਾਉਂਦੇ ਹਨ ਅੰਮ੍ਰਾਲਾ ਸਿੰਘ ਜੀ ਕਰਦਾ ਹੈ ਜੀ ਜੀ ਬਿਲਕੁਲ ਜੀ ਆਪਾਂ ਉਹਨਾਂ ਨੂੰ ਸਪੋਰਟ ਵੀ ਕਰਦੇ ਹਾਂ ਕਿ ਤੇ ਜੇ ਕੋਈ ਮਦਦ ਚਾਹੀਦੀ ਹੈ ਸਾਡੇ ਤੋਂ ਆਪਾਂ ਪ੍ਰੋਵਾਈਡ ਕਰਾਂਗੇ। ਸਨਕੀ ਠੀਕ ਗੁਰਮੀਤ ਸਿੰਘ ਮੈਂਬਰ ਬਲਾਕ ਸੰਪਤੀ ਪਿੰਡ ਭੁੰਧੜੀ ਜੋ ਕਿ ਅੱਜ ਪਿੰਡ ਗੁੜੇ ਦੇ ਵਿੱਚ ਪੰਜਾਬ ਪੁਲਿਸ ਵੱਲੋਂ ਪੁਲਿਸ ਜ਼ਿਲ੍ਹਾ ਦਿਹਾਤੀ ਲੁਧਿਆਣਾ ਜਗਰੋਂ ਵੱਲੋਂ ਇਹ ਪ੍ਰੋਗਰਾਮ ਰੱਖਿਆ ਗਿਆ ਖੇਡਾਂ ਦਾ ਬਾਲੀਵਾਲ ਮੈਚ ਕਰਾਏ ਗਏ ਆ। ਲੁਧਿਆਣਾ ਦਿਹਾਤੀ ਦੇ ਐਸਐਸਪੀ ਸਾਹਿਬਾਨ ਇੱਥੇ ਪਹੁੰਚੇ ਨੇ ਡੀਆਈਜੀ ਲੁਧਿਆਣਾ ਇੱਥੇ ਪਹੁੰਚੇ ਨੇ ਉਹਨਾਂ ਦਾ ਇੱਥੇ ਆ ਨਗਰ ਦੀਆਂ ਪੰਚਾਇਤਾਂ ਵੱਲੋਂ ਸਮੂੱਚੀ ಗ್ರಾಮ ਪੰਚਾਇਤ ਗੁੜਿਆਂ ਵੱਲੋਂ ਵੀ ਧੰਨਵਾਦ ਕੀਤਾ ਜਾਂਦਾ ਔਰ ਪੰਚਾਇਤਾਂ ਵੱਲੋਂ ਜਿਹੜੀ ਗੁੜਿਆਂ ਪਿੰਡ ਦੀ ਪੰਚਾਇਤ ਆ ਇਹਨਾਂ ਨੇ ਬਹੁਤ ਵਧੀਆ ਕੰਮ ਕੀਤਾ ਇਹਨਾਂ ਪ੍ਰਬੰਧ ਕਰਨ ਨਾ ਵੀ ਬਹੁਤ ਔਖਾ ਜੋ ਅਧਾਖਾ ਹੈ ਤੋਂ ਐਸਐਚਓ ਸਾਹਿਬ ਇਹਨਾਂ ਦਾ ਵੀ ਬਹੁਤ ਧੰਨਵਾਦ ਜਿੰਨਾ ਇਹਨਾਂ ਨੇ ਨਠਭਜ ਕੀਤੀ ਆ ਐਸਪੀ ਹੈੱਡਕੁਆਰਟਰ ਸਾਹਿਬ ਉਹਨਾਂ ਦਾ ਵੀ ਧੰਨਵਾਦ ਇਹਨਾਂ ਦੀ ਸਾਰੀ ਟੀਮ ਦਾ ਸਮੁੱਚੀ ਗ੍ਰਾਮ ਪੰਚਾਇਤ ਵੱਲੋਂ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਕੱਠੇ ਹੋਏ ਅੱਜ ਖੇਡਾਂ ਦੀ ਜਾਗਰੂਤ ਲਈ ਪੰਜਾਬ ਸਰਕਾਰ ਦਾ ਬਹੁਤ ਧੰਨਵਾਦ ਆਪਣੇ ਜਗਰਾਉਂ ਪੁਲਿਸ ਅਤੇ ਸਾਰੇ ਐਸਐਸਪੀ ਸਾਹਿਬ ਖੇਡਾਂ ਪਰ ਯੋਗਦਾਨ ਪਾ ਰਹੇ ਆ ਨਸ਼ਿਆਂ ਤੋਂ ਬਹੁਤ ਦੂਰ ਮੁੰਡਿਆਂ ਨੂੰ ਹੋ ਰਹੇ ਆ ਕਹਿ ਰਹੇ ਆ ਵੀ ਨਸ਼ਿਆਂ ਤੋਂ ਪਾਸੇ ਹੋ ਕੇ ਖੇਡਾਂ ਦੇ ਸਾਥ ਹੋਵੋ ਬਾਕੀ ਇਹਨਾਂ ਦਾ ਪੰਚਾਇਤਾਂ ਨੂੰ ਵੀ ਬਹੁਤ ਕਹਿਣਾ ਵੀ ਜੇ ਕੋਈ ਨਸ਼ੇ ਤੇ ਜਾਂਦਾ ਵੀ ਉਹਦੀ ਹੈਲਪ ਕਰੋ ਵੀ ਸਾਡੇ ਕੋਲੇ ਲਿਆਓ ਜਾਂ ਕੋਈ ਦਾ ਫਰੀ ਇਲਾਜ ਕਰਵਾਵਾਂਗੇ ਜਾਂ ਪੰਚਾਇਤਾਂ ਵੀ ਅਸੀਂ ਸਹਿਯੋਗ ਦੇ ਰਹੇ ਆਂ ਬਾਕੀ ਹੋ ਵੀ ਰਿਹਾ ਅੱਗੇ ਨੋ ਨਸ਼ਾ ਮੁੜ ਵੀ ਰਿਹਾ ਪੰਜਾਬ ਸਰਕਾਰ ਦਾ ਵੀ ਧੰਨਵਾਦ ਸਾਡੇ ਪੁਲਿਸ ਆਫਸਰਾਂ ਦਾ ਸਾਰਿਆਂ ਦਾ ਜਿੰਨੇ ਵੀ ਐਸਐਸਪੀ ਸਾਹਿਬ ਸਾਰੇ ਸਾਡੇ ਜਗਰਾਉਂ ਬਲਾਕ ਦੇ ਜਾਂ ਲੁਧਿਆਣਾ ਦੇ ਆਤੀ ਸਾਰੇ ਇਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦੇ ਆਂ ਅੱਗੇ ਤੋਂ ਅਸੀਂ ਇਹਨਾਂ ਦਾ ਸਾਥ ਦੇਣ ਦਾ ਪ੍ਰਣ ਕਰਦੇ ਆਂ ਸਹਿਯੋਗ ਦੇਵਾਂਗੇ ਪੂਰਾ ਨਸ਼ੇ ਨੂੰ ਹਟਾਵਾਂਗੇ ਇਸ ਗੱਲੋਂ ਨਸ਼ੇ ਦੀ ਬਾਬਤ ਕੋਈ ਵੀ ਮੁਕੱਦਮਾ ਨਾ ਕੋਈ ਵੇਚਣ ਵਾਲਾ ਬਲੈਕ ਗਾਵਾ ਸਾਡਾ ਹੈ 50 ਘ ਫੇਰ ਵੀ ਬਲੈਕ ਦੇ ਪੱਖੋਂ ਸਾਡੇ ਨਸ਼ੇ 'ਚ ਕੋਈ ਕੋਈ ਤਸਕਰ ਨਹੀਂ ਹੈਗਾ ਇਸਨੇ ਪਿੰਡ ਇੱਕੋ ਹੀ ਮੁਕੱਦਮਾ ਨਸ਼ੇ ਦਾ ਨਸ਼ੇ 'ਚ ਨਾਲ ਕੋਈ ਲੜਾਈ 'ਚ ਕੋਈ ਰੱਦ ਨਹੀਂ ਹੈ ਬਹੁਤ ਆ ਜੀ ਇਹ ਪਿੰਡ ਦਾ ਨਾਮ ਦੱਸੋ ਪਿੰਡ ਦਾ ਨਾਮ ਨਵਾਂ ਡੱਲਾ ਤਹਿਸੀਲ ਜਗਰਾਉਂ ਜ਼ਿਲ੍ਹਾ ਲੁਧਿਆਣਾ ਜਗਰਾਉਂ ਦੇ ਜਮੇ ਬਿਲਕੁਲ ਨਾਲ ਵਸਦਾ ਛੋਟਾ ਜਿਹਾ ਪਿੰਡਾ ਡੱਲੇ 'ਚੋਂ ਆ ਕੇ 50-60 ਘਰ बटे ਅੱਠ ਪੰਚਾਇਤ ਲੱਗੀ ਹੈ ਸਾਰੇ ਤੇ ਸਾਰੀ ਪੰਚਾਇਤ ਸਾਰੀ ਪੰਚਾਇਤ ਸਾਡੀ ਹਾਜ਼ਰ ਆ ਹਾਂਜੀ ਤੁਸੀਂ ਪਹਿਲਾਂ ਜਿਹੜਾ ਆਪਣੇ ਪਿੰਡ ਟੂਰਨਾਮੈਂਟ ਕਰਾਇਆ ਅੱਜ ਗੁੜੇ ਜਿਹੜਾ ਫੁੱਟਬਾਲ ਦਾ ਇਹ ਵੀ ਤੁਸੀਂ ਸਹਿਯੋਗ ਦਿੱਤਾ ਹਾਂਜੀ ਹਾਂਜੀ ਬਹੁਤ ਬਹੁਤ ਧੰਨਵਾਦੀਆਂ ਤੁਹਾਡੇ ਠੀਕ ਹੈ ਅਸੀਂ ਇਹ ਚੋਂ ਨੇ ਤੁਹਾਡੇ ਪਿੰਡ ਨੂੰ ਬਾਕੀ ਵੀ ਪੰਜਾਬ ਦੇ ਪਿੰਡ ਇਦਾਂ ਦੇ ਬਣਨਾ ਤੇ ਫਿਰ ਸਾਡਾ ਜਿਹੜਾ ਪੰਜਾਬ ਸਰਕਾਰ ਦਾ ਸੁਪਨਾ ਜਿਹੜਾ ਰੰਗਲਾ ਪੰਜਾਬ ਸਾਡੇ ਡੀਜੀਪੀ ਸਾਹਿਬ ਦਾ ਐਸਐਸਪੀ ਸਾਹਿਬ ਦਾ ਡੀਆਈਜੀ ਮੈਡਮ ਦਾ ਠੀਕ ਹੈ ਜੀ ਉਹ ਸੁਪਨਾ ਜਲਦੀ ਸਕਾਰ ਪੂਰਾ ਹੋ ਦੇ ਨਾਲ ਹਾਂਜੀ ਪੂਰਾ ਹੋਊਗਾ ਜੀ ਹਾਂਜੀ ਬਹੁਤ ਬਹੁਤ ਅਸੀਂ ਦਾ ਜੀ ਆਪ ਵੀ ਕਹਿੰਨੇ ਆ ਪਰ ਪਿੰਡ ਵੀ ਇਹੀ ਤਾਂ ਕਹਿੰਨੇ ਵੀ ਜੇ ਕੋਈ ਜਵਾਕ ਹੈਗਾ ਇਹੋ ਜਿਹਾ ਭਾਈ ਸਾਹਿਬ ਕਹਿੰਦਾ ਸਰਪੰਚਾ ਮੈਂ ਕਹਿੰਦਾ ਮੈਂ ਖਰਚਾ ਕਰੂੰਗਾ ਅਸੀਂ ਆਪ ਦਾ ਲਾਜ ਵੀ ਉਹਨਾਂ ਨੂੰ ਕਹਿੰਦਾ ਹਾਂ ਜੀ ਪਿੰਡ ਵੀ ਪਿੰਡ ਦੀ ਗੱਲ ਹੈ ਨਹੀਂ ਦੂਜੇ ਪਿੰਡਾਂ ਜਦੋਂ ਦੂਜੇ ਪਿੰਡ ਵੀ ਕਹਿੰਨੇ ਕੱਲਾ ਤੁਹਾਡੇ ਤੋਂ ਸਿੱਖਿਆ ਲੈਣੀ ਹੈ ਤੁਹਾਡੇ ਪਿੰਡ ਹੈ ਇੰਨਾ ਚਾਹੀਦਾ ਮਤਲਬ ਉਹਨਾਂ ਨੂੰ ਵੀ ਕਹਿੰਨੇ ਮੈਂ ਕੋਈ ਮਕਦਮਾ ਕੁਝ ਨਹੀਂ ਹੈ ਬਈ ਦੂਜੇ ਪਿੰਡਾਂ ਨੂੰ ਵੀ ਸੇਧ ਲੈਣੀ ਚਾਹੀਦੀ ਹੈ ਜੇ ਤੁਹਾਡੇ ਪਿੰਡ ਚਾਹੇ ਖਰਚਾ ਵੀ ਮੈਂ ਆਪ ਆਪ ਕੱਲਾ ਕਰੂੰਗਾ ਠੀਕ ਹੈ ਜੀ ਜਿੰਨਾ ਮਰਜ਼ੀ ਦਵਾਈ ਤੇ ਖਰਚਾ ਹੋ ਜਾਏ ਖਰਚਾ ਕਰੂੰਗਾ ਵੀ ਛੱਡੇ ਕੋਈ ਖੇਡ ਜੋ ਇਹ ਪੰਜਾਬ ਸਰਕਾਰ ਦੀ ਨੀਤੀ ਹੈਗੀ ਉਹ ਅਪਣਾਵੇ ਹਾਂਜੀ ਹਾਂਜੀ ਉਹਨਾਂ ਨੂੰ ਸਪੋਰਟ ਮਿਲੂਗੀ ਨਾਲ ਸਾਡੀ ਪੰਜਾਬ ਪੁਲਿਸ ਵੱਲੋਂ ਠੀਕ ਜੀ ਜਲਦੀ ਅਸੀਂ ਜਗਰਾਉਂ ਦੇ ਵਿੱਚ ਅਗਲਾ ਇਵੈਂਟ ਕਰਾਉਣ ਜਾ ਰਹੇ ਹਾਂ ਠੀਕ ਹੈ ਜੀ ਠੀਕ ਹੈ ਧੰਨਵਾਦ ਵਾਹਿਗੁਰੂ ਜੀ ਕੀ ਫਤਿਹ ਬਹੁਤ ਧੰਨਵਾਦੀ ਹਾਂ ਜੀ ਲੁਧਿਆਣਾ ਦਿਹਾਤੀ ਤੋਂ ਸਾਡੇ ਐਸਐਸਪੀ ਸਾਹਿਬ ਸਰਦਾਰ ਨਵਨੀਤ ਸਿੰਘ ਬੈਂਜੀ ਦੇ ਜਿਨ੍ਹਾਂ ਨੇ ਇੱਕ ਬਹੁਤ ਵਧੀਆ ਉਪਰਾਲਾ ਕੀਤਾ ਸਮੁੱਚੀ ਟੀਮ ਦੇ ਨਾਲ ਮਿਲ ਕੇ ਇਹੜਾ ਜੇ ਟੂਰਨਾਮੈਂਟ ਕਰਾਇਆ ਬਾਲੀਵਾਲ ਦਾ ਸਾਰੀ ਟੀਮ ਵਧਾਈ ਦੀ ਪਾਤਰ ਆ ਇਹਦੇ ਨਾਲ ਸਾਡੇ ਜਿਹੜੇ ਨੌਜਵਾਨ ਬੱਚੇ ਉਹਨਾਂ ਨੂੰ ਸੇਧ ਮਿਲਦੀ ਆ ਵੀ ਅਸੀਂ ਕਿਵੇਂ ਨਸ਼ਿਆਂ ਤੋਂ ਦੂਰ ਰਹਿਣਾ ਅਤੇ ਖੇਡਾਂ ਵੱਲ ਅਸੀਂ ਜ਼ਿਆਦਾ ਰੁਚੀ ਦੇਣੀ ਆ ਸਾਰੀ ਗ੍ਰਾਮ ਪੰਚਾਇਤ ਗ੍ਰਾਮ ਪੰਚਾਇਤ ਪਿੰਡ ਧੋਥੜ ਤੋਂ ਪਿੰਡ ਗੁੜੇ ਤੋਂ ਪਿੰਡ ਭੁੰਦੜੀ ਤੋਂ ਸਰਪੰਚ ਸਾਹਿਬ ਆਏ ਨੇ ਤੇ ਹੋਰ ਵੀ ਬਹੁਤ ਸਾਡੇ ਸਤਿਕਾਰਯੋਗ ਜਿਹੜੇ ਸਰਪੰਚ ਸਾਹਿਬ ਇੱਥੇ ਪਹੁੰਚੇ ਨੇ ਉਹਨਾਂ ਸਾਰਿਆਂ ਦਾ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ ਜਿਨ੍ਹਾਂ ਨੇ ਐਡਾ ਵੱਡਾ ਉਪਰਾਲਾ ਕਰਕੇ ਇੱਕ ਬਹੁਤ ਹੀ ਜਿਹੜਾ ਸੁਚੱਜੇ ਢੰਗ ਨਾਲ ਇਸ ਟੂਰਨਾਮੈਂਟ ਨੂੰ ਜਿਹੜਾ ਸਿਰੇ ਚੜਾਇਆ ਵਾ ਬਹੁਤ ਬਹੁਤ ਧੰਨਵਾਦ ਬਹੁਤ ਬਹੁਤ ਸ਼ੁਕਰੀਆ ਜਿਹੜੇ ਉਹ ਨਸ਼ਿਆਂ ਤੋਂ ਹਟ ਕੇ ਗੇਮਾਂ ਵੱਲੀ ਨੂੰ ਪ੍ਰੇਰਿਤ ਹੋਣ ਕਿਉਂਕਿ ਜਿਹੜੀਆਂ ਇਹ ਗੇਮਾਂ ਨੇ ਇੱਕੋ ਇੱਕ ਇਹ ਸਾਧਨ ਆ ਜਿਹੜਾ ਨਸ਼ਿਆਂ ਨੂੰ ਠੱਲ ਪਾ ਸਕਦਾ ਵਾ ਇਹ ਜਿਹੜਾ ਨਸ਼ਿਆਂ ਦਾ ਦੌਰ ਹੈ ਇਹਦੇ ਚੋਂ ਨਿਕਲਣ ਦੇ ਲਈ ਤੇ ਨੌਜਵਾਨਾਂ ਨੂੰ ਗੇਮਾਂ ਦੇ ਵਿੱਚ ਰੁਚਿਤ ਕਰਨ ਲਈ ਜਿਹੜਾ ਪੁਲਿਸ ਦਾ ਇਹ ਬਹੁਤ ਹੀ ਵੱਡਾ ਵਧੀਆ ਉਪਰਾਲਾ ਵਾ ਮੈਂ ಗ್ರಾಮ ਪੰਚਾਇਤ ਗੁੜੇਵਲੀੋਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬਹੁਤ ਵਧੀਆ ਆ ਜਿਹੜਾ ਪੰਜਾਬ ਦਾ ਆਪਣਾ ਨਸ਼ਾ ਕ੍ਰੇਟ ਹੋਇਆ ਬਹੁਤ ਮਾਹੌਲ ਖਰਾਬ ਹੋਇਆ ਪੰਜਾਬ ਸਰਕਾਰ ਦਾ ਧੰਨਵਾਦ ਕਰਦਾ ਕਿ ਇਹਨਾਂ ਨੇ ਇਨੀ ਸਖਤੀ ਕੀਤੀ ਆ ਤੇ ਇਹ ਨਸ਼ੇ ਕਰਨੀਓ ਨੌਜਵਾਨ ਹਟ ਕੇ ਆਪਣੀ ਲੀ ਤੇ ਆ ਰਹੇ ਆ ਪੰਜਾਬ ਸਰਕਾਰ ਦਾ ਵੀ ਧੰਨਵਾਦ ਕਰਦੇ ਆ ਮੌਜੂਦਾ ਐਸਪੀ ਸਾਹਿਬ ਦਾ ਵੀ ਡੀ ਸਾਹਿਬ ਦਾ ਧੰਨਵਾਦ ਕਰਦੇ ਆ ਵੀ ਉਹਨਾਂ ਨੇ ਇਹ ਜਿਹੜਾ ਪ੍ਰੋਗਰਾਮ ਬਸਟਿਕ ਬਾਲ ਦਾ ਬੰਦਿਆਂ ਨੂੰ ਚੇਤਨਾ ਲਾਈ ਆ ਕੁੜੀਆਂ ਬੇਟੀਆਂ ਦੇਖੋ ਛੋਟੇ ਛੋਟੇ ਕਤਦੀਆਂ ਬੇਟੀਆਂ ਕਿੰਨੀ ਚੁਸਤੀ ਫੁਰਤੀ ਨਾਲ ਕਿੰਨੀ ਖੇਡ ਰਹੀਆਂ ਸੀਗੀਆਂ ਆਪਾਂ ਆਪਣੇ ਪਿੰਡ ਦੇ ਵਿੱਚ ਜੇਰਾ ਵੀ ਕੋਈ ਬੰਦਾ ਡਰੱਗ ਕਰਦਾ ਉਹਨੂੰ ਉਸ ਲੇਨ ਤੋਂ ਹਟਾ ਕੇ ਸਪੋਰਟਸ ਬੱਚੇ ਲਾਓ ਜਿਹੜਾ ਖਰਚਾ ਪੱਠਾ ਕਰਦਾ ਆਪਾਂ ਕਰੋ ਆਪ ਵੀ ਕਰੋ ਕਲੀ ਗਵਰਨਮੈਂਟ ਦੇ ਨਹੀਂ ਆਪਣੇ ਬਸ ਵੀ ਆ ਕੋਲੇ ਇਹ ਅਫਸਰਾਂ ਦੇ ਬਸ ਵੀ ਇਹਨਾਂ ਨੇ ਤਾਂ ਆਪਾਂ ਨੂੰ ਇੱਕ ਲਾਈਨ ਦਿਖਾਉਣੀ ਆ ਲਾਈਨ ਫੜਨੀ ਆਪਾਂ ਸਪੋਰਟਸ ਸਪੋਰਟਸ ਦਾ ਨਸ਼ਾ ਸਭ ਤੋਂ ਗੁਣਕਾਰੀ ਆ ਜਿਹੜਾ ਤੁਹਾਡਾ ਸਰੀਰ ਫਿਟਨੈਸ ਕੇ ਬੜਾਪੇ ਤੱਕ ਥੋੜੇ ਜਾਂਦਾ ਜਿਹੜਾ ਉਹ ਨਸ਼ਾ ਉਹ ਨਸ਼ਾ ਥੋੜਾ 3 ਤੋਂ 5 ਸਾਲ ਤੱਕ ਆ ਬੰਦੇ ਦੀ ਏਦੂ ਬੱਦ ਲਾਈਫ ਨਹੀਂ ਹੋ ਸਕਦੀ ਸਪੋਰਟਸਮੈਨ ਆ ਉਹਦੀ ਲਾਈਫ ਤੁਸੀਂ ਇਹ हिसाब ਲਓ 70 80 ਸਾਲ ਤੱਕ 75 ਸਾਲ ਤੱਕ ਉਹਦਾ ਇਹ ਨਹੀਂ ਪਤਾ ਲੱਗਦਾ ਵੀ ਉਹਦੀ ਉਮਰ 40 ਸਾਲ ਆ ਜਾਂ 75 ਸਾਲ ਆ ਬਹੁਤ ਵਧੀਆ ਬੈਲਟ